ਇੱਕ ਜਿਹੜੀ ਘਟਨਾ ਸੁਣ ਵਿੱਚ ਆਈ ਜਿਹੜੀ ਕਿ ਪਹਿਲੀ ਵਾਰ ਆਈ ਹੈ ਕਿ ਉਹ ਉੱਥੇ ਥਾਣੇ ਵਿੱਚ ਸਾਬ ਸ੍ਰੀ ਗੁਰੂ ਬਲਬੀਰ ਸਾਹਿਬ ਜੀ ਦੇ ਸਪਾਉਟਸ ਨੂੰ ਪਿੜਿਆ ਉਹ ਕਾफी ਦਿਨ ਤੋਂ ਉੱਥੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਰੱਖੇ ਹੋਏ ਆ ਤੇ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਆਈ ਆਈ ਇੰਗਲੈਂਡ ਦੀ ਪ੍ਰਸਤਾਵਾਂ ਰਾਹੀਂ ਆਈ ਸ਼ਰਮੀ ਗੁਰਦੁਆਰਾਪਨ ਦੇ ਕਮੇਟੀ ਵੱਲੋਂ ਵੀ ਇਸ ਦਾ ਜਿਹੜਾ ਨੋਟਿਸ ਲਿਆ ਗਿਆ ਸ਼ਰਮੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਅਰਜਨ ਸਿੰਘ ਜੱਤੂ ਸਾਹਿਬ ਨੂੰ ਸਾਡੇ ਉਪਦੇਸ਼ ਮੋਤਰਾਲੇ ਨੂੰ ਚਿੱਠੀ ਪੱਤਰ ਤੇ ਬਿਆਨਬਾਜ਼ੀ ਕਰਕੇ ਗੱਲਬਾਤ ਕੀਤੀ ਗਈ ਤਾਂ ਇਸ ਦਾ ਗੰਭੀਰ ਨੋਟਿਸ ਲੈਂਦੇ ਹਾਂ ਜਿਹੜੀ ਕਦਰ ਦੀ ਸਰਕਾਰ ਆ ਉਹਦੇ ਵੱਲੋਂ ਦੋ ਜਿਹੜੇ ਗੁਰੂ ਨਾਨਕ ਸਾਹਿਬ ਜੀ ਉਹਨਾਂ ਵਿੱਚੋਂ ਇੱਕ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਪਾਵਨ ਸਥਾਨ ਦੇ ਉੱਤੇ ਪਹੁੰਚ ਗਏ ਨੇ ਵਾਇਰੋਜੀਕਾ ਖਾਲਸਾ ਵਾਇਰੋਜੀਕੀ ਭਤੇ ਕਦਰ ਦੇਸ਼ ਅੰਦਰ ਇੱਕ ਜਿਹੜੀ ਘਟਨਾ ਸੁਣ ਵਿੱਚ ਆਈ ਜਿਹੜੀ ਪਹਿਲੀ ਵਾਰ ਆਈ ਹੈ ਕਿ ਉਹ ਉੱਥੇ ਥਾਣੇ ਵਿੱਚ ਸਹਿਬ ਸਿੰਘ ਨੂੰ ਬਲਦ ਸਾਹਿਬ ਜੀ ਦੇ ਸਪਾਉਟਸ ਨੂੰ ਗ੍ਰਿਫਟਿਆ ਉਹ ਕਾफी ਦਿਨ ਤੋਂ ਉੱਥੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਰੱਖੇ ਹੋਏ ਆ ਤੇ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਆਈ ਆਂ ਇੰਗਲੈਂਡ ਦੀ ਪ੍ਰਸਤਾਵਾਂ ਰਾਹੀਂ ਆਈ ਸ਼ਰਮੀ ਗੁਰਦਰਾਪਨ ਦੀ ਕਮੇਟੀ ਵੱਲੋਂ ਇਸ ਦਾ ਜਿਹੜਾ ਨੋਟਿਸ ਲਿਆ ਗਿਆ ਸੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਅਰਜਨ ਸਿੰਘ ਜੀ ਸਾਹਿਬ ਨੂੰ ਸਾਡੇ ਉਪਦੇਸ਼ ਮੰਤ్రਾਲੇ ਨੂੰ ਚਿੱਠੀ ਪੱਤਰ ਤੇ ਬਿਆਨਬਾਜ਼ੀ ਕਰਕੇ ਗੱਲਬਾਤ ਕੀਤੀ ਗਈ ਤਾਂ ਇਹ ਇਸ ਦਾ ਗੰਭੀਰ ਨੋਟਿਸ ਲਿਆ ਗਿਆ ਜਿਹੜੀ ਕਤਰ ਦੀ ਸਰਕਾਰ ਆ ਉਹਦੇ ਵੱਲੋਂ ਦੋ ਜਿਹੜੇ ਗੁਰੂ ਨਾਨਕ ਸਾਹਿਬ ਸੀ ਉਹਨਾਂ ਵਿੱਚੋਂ ਇੱਕ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਜਿਹੜੇ ਆ ਉਹ ਪਾਵਰ ਸਥਾਨ ਦੇ ਉੱਤੇ ਪਹੁੰਚ ਗਏ ਨੇ ਤੇ ਅਸੀਂ ਚਾਹਾਂਗੇ ਕਿ ਜਿਹੜੀ ਦੇਸ਼ ਦੀ ਸਰਕਾਰ ਆ ਭਾਵੇਂ ਕੀ ਗੱਲ ਠੀਕ ਆ ਕਿ ਜਲਦੀ ਉਹਨਾਂ ਨੇ ਇਸ ਗੱਲ ਦੀ ਨੋਟਿਸ ਲਿਆਵਾ ਅਸੀਂ ਇਸ ਗੱਲ ਦੀ ਧੰਨਵਾਦ ਵੀ ਕਰਦੇ ਆ ਅਸਲਾਹਾ ਵੀ ਕਰਦੇ ਆ ਕਿਉਂਕਿ ਗੁਰੂ ਸਭ ਦੇ ਸਾਝੇ ਨੇ ਜੋ ਵੀ ਜਿਹੜੇ ਸਿੱਖ ਧਰਮ ਆ ਇਹ ਸਾਰੇ ਧਰਮਾਂ ਦਾ ਸਰਕਾਰ ਵੀ ਕਰਦੇ ਆ ਤੋਂ ਉਹਨਾਂ ਨੇ ਇਸ ਗੱਲ ਦਾ ਰੋਕਿਆ ਅਸੀਂ ਧੰਵਾਦ ਵੀ ਕੀਤਾ ਜਿਉਂਦੀ ਵੀ ਉੱਧਰ ਆਪਾਂ ਤਾਂ ਕਮੇਟੀ ਵੱਲੋਂ ਵੀ ਤੋਂ ਅਸੀਂ ਚਾਹੁੰਦੇ ਆ ਕਿ ਜਲਦੀ ਹੀ ਦੂਸਰੇ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਵੀ ਉਸੇ ਗੁਰਦੁਆਰਾ ਸਾਹਿਬ ਵਿੱਚ ਸ਼ੋਧ ਕੀਤੇ ਜਾਣ ਤੇ ਮੈਂ ਆਪਣੇ ਵੱਲੋਂ ਕਾਰਤਕ ਸਾਹਿਬ ਨੂੰ ਇਹ ਬੇਨਤੀ ਵੀ ਕਰਾਂਗਾ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਆ ਕਿਹੜੇ ਲੋਕ ਜਿੰਨਾ ਕਰਕੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਕਾਫੀ ਲੰਬਾ ਸਮੇਂ ਤੋਂ ਥਾਣੇ ਦੇ ਵਿੱਚ ਜਦੋਂ ਵੀ ਪੁਲਿਸ ਦੇ ਕੋਲੇ ਉਹਨਾਂ ਦੇ ਕਾਬੂ ਵਿੱਚ ਰਹੇ ਇਹ ਗੱਲ ਜਿਹੜੀ ਆ ਸੁਣ ਦੇ ਵਿੱਚ ਬੜੀ ਅਸਹਿਵ ਆ ਤੋਂ ਇਹਦਾ ਇਹਦਾ ਕਾਰਨ ਪੈ ਜਾਂਵੇ ਕੌਣ ਲੋਕ ਨੇ ਕਿਉਂ ਇਹ ਵਾਪਰਿਆ ਤਾਂ ਨਹੀਂ ਦੁਬਾਰਾ ਨਾ ਵਾਪਰੇ ਇਸ ਗੱਲ ਦੀ ਅਸੀਂ ਕਾਤਰ ਸਾਹਿਬ ਨੂੰ ਬੇਨਤੀ ਕਰਦੇ ਆਂ ਸੋਚੀ ਸਿੱਖ ਸੰਗਤ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਇਸ ਤਰ੍ਹਾਂ ਦੀ ਜੇ ਕੋਈ ਘਟਨਾ ਵਾਪਰੀ ਆ ਤਾਂ ਉਸ ਦੇ ਖਿਲਾਫ ਜਿਹੜਾ ਆਪਣੀ ਆਵਾਜ਼ ਜਿਹੜੀ ਆ ਬੁਲੰਦ ਜ਼ਰੂਰ ਸੰਸਾਰ ਨੂੰ ਕਰਦੇ ਜਈ ਦੀ ਸਾਡੇ ਆਪਸੀ ਮਸਲੇ ਜਿਹੜੇ ਆ ਉਹ ਓਡੇ ਵੱਡੇ ਨਹੀਂ ਆਗੇ ਸਾਬ ਸ੍ਰੀ ਗੁਰੂ ਰਣਜੀਤ ਸਿੰਘ ਦਾ ਮਾਮਲਾ ਸਭ ਤੋਂ ਵੱਡਾ ਸਾਡੇ ਲਈ ਸਤਕਾਰ ਸਭ ਤੋਂ ਵੱਡਾ ਸੋ ਅਸੀਂ ਆਸ ਕਰਦੇ ਹਾਂ ਦੇਸ਼ ਦੀ ਜਿਹੜੀ ਹੈ ਵਿਦੇਸ਼ ਮੰਤਰਾਲੇ ਕੀ ਉਹ ਜਲਦੀ ਜਿਹੜੀ ਹੈ ਕਤਰ ਦੇ ਅਧਿਕਾਰੀਆਂ ਨਾਲ ਤੇ ਸਰਕਾਰ ਨਾਲ ਗੱਲ ਕਰਕੇ ਦੂਸਰੇ ਜੂਨਵਰਸਟਾ ਹੋਈ ਪਾਵਨ ਅਸਥਾਨ ਤੇ ਯੂਨਿਟ ਪਾਉਣ ਦਾ ਕੀਤਾ ਜਾਵੇ ਵਾਇਰਲ ਜੀ ਕਾ ਖਾਲਸਾ ਵਾਇਰਲ ਜੀ